Pulaangh ਵੱਲੋਂ ਸ਼ੁਰੂ ਕੀਤੀ ਗਈ ਪੰਚਾਇਤੀ ਰਾਜ ਸੰਸਥਾਵਾਂ ਤੇ ਉਹਨਾਂ ਦੇ ਕੰਮਾਂ ਦੀ ਲੜੀ ਦੇ ਚੌਥੇ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਔਰ ਅੱਜ ਅਸੀਂ ਗੱਲ ਕਰਾਂਗੇ ਇਹਨਾਂ ਦੇ ਚੋਣ ਪ੍ਰਣਾਲੀ ਦੀ। ਪਹਿਲੀ ਪੰਚਾਇਤ ਕਿਵੇਂ ਬਣਦੀ ਹੈ, ਦੂਜੀ ਬਲਾਕ ਸਮਿਤੀ, ਤੀਜਾ ਜ਼ਿਲ੍ਹਾ ਪ੍ਰੀਸ਼ਦ। ਇਹ ਤਿੰਨੇ ਪੰਚਾਇਤੀ ਰਾਜ ਸੰਸਥਾਵਾਂ ਨੇ। ਇਸ ਤੋਂ ਪਹਿਲਾਂ ਵੀ ਪੰਚਾਇਤਾਂ ਬਣਦੀਆਂ ਸੀ, 30 ਸਾਲ ਪਹਿਲਾਂ ਵੀ, ਪਰ ਇਹ ਕੋਈ ਜ਼ਰੂਰੀ ਨਹੀਂ ਸੀ। ਉਹ ਸਰਕਾਰ ਤੇ ਨਿਰਭਰ ਕਰਦਾ ਸੀ ਕਿ ਚੋਣਾਂ ਕਦੋਂ ਕਰਾਉਣੀਆਂ ਨੇ, ਕਦੋਂ ਨਹੀਂ। ਭਾਵੇਂ ਕਿਹਾ ਜਾਂਦਾ ਸੀ ਹਰ 5 ਸਾਲ ਬਾਅਦ ਕੀਤਾ, ਇੱਥੇ 10-10 ਸਾਲ ਬਾਅਦ ਬੜੇ ਵਾਰ ਚੋਣਾਂ ਹੋਈਆਂ ਨੇ, ਕਿਉਂਕਿ ਸਰਕਾਰ ਕਹਿੰਦੀ ਹਾਲਾਤ ਠੀਕ ਨਹੀਂ, ਬਾਕੀ ਚੀਜ਼ਾਂ ਨੇ, ਜੇ ਉਹ ਸਾਰਾ ਕੁਝ ਆ ਗਿਆ। ਔਰ ਹੁਣ ਜਦੋਂ ਦਾ ਇਸ ਕਾਨੂੰਨ ਦੇ ਤਹਿਤ, ਪੰਚਾਇਤੀ ਰਾਜ ਕਾਨੂੰਨ 1994, ਜਿਹੜਾ ਕਿ ਸੰਵਿਧਾਨ ਦੀ 73ਵੀਂ ਸੋਧ ਤੋਂ ਬਾਅਦ ਬਣਿਆ, ਉਹਦੇ ਤਹਿਤ ਪੰਚਾਇਤਾਂ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ ਚੋਣਾਂ 5 ਸਾਲ ਤੋਂ ਅੱਗੇ ਨਹੀਂ ਟਪਾਈਆਂ ਜਾ ਸਕਦੀਆਂ। ਔਰ ਜੇ ਕੋਈ ਸਰਕਾਰ ਜ਼ਬਰਦਸਤੀ ਕਰਕੇ ਟਪਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਦੀ ਫਜ਼ੀਹਤ ਹੁੰਦੀ ਹੈ, ਉਹਨੂੰ ਪੁੱਠਾ ਮੁੜਨਾ ਪੈਂਦਾ। ਦੋ ਉਦਾਹਰਨਾਂ punjab ਦੇ ਵਿੱਚ ਇਸ ਨਾਲ ਸੰਬੰਧਿਤ ਵਾਪਰੀਆਂ ਨੇ ਇਹ ਤੋਂ ਪਹਿਲਾਂ, ਜਿਹੜੀਆਂ ਤੁਹਾਡੇ ਯਾਦ ਹੀ ਹੋਣਗੀਆਂ ਬਹੁਤਿਆਂ ਦੇ, ਨਹੀਂ ਯਾਦ ਤਾਂ ਇਹਨੂੰ ਦੁਬਾਰਾ ਯਾਦ ਕਰਨਾ ਬੜਾ ਜ਼ਰੂਰੀ ਹੈ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ, ਕਿਉਂਕਿ punjab ਦੇ ਵਿੱਚ ਹਰ ਪਾਰਟੀ ਚਾਹੁੰਦੀ ਹੈ ਜਦੋਂ ਉਹਦੀ ਸਰਕਾਰ ਬਦਲਦੀ ਹੈ ਕਿ ਪੰਚਾਇਤਾਂ ਤੇ ਜਾਂ ਪੰਚਾਇਤੀ ਰਾਜ ਸੰਸਥਾਵਾਂ ਤੇ ਵੀ ਕਬਜ਼ਾ ਉਹਦਾ ਹੀ ਹੋ ਜੇ ਔਰ ਉਹ ਆਪਣੇ ਸਰਪੰਚ ਲਿਆਵੇ, ਪੰਚ ਲਿਆਵੇ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ ਤੇ ਉਹਨਾਂ ਦਾ ਕਬਜ਼ਾ ਹੋਏ। ਤਾਂ ਆਉਂਦੇ ਆਉਂਦੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਇਹ ਕੀਤਾ ਸੀਗਾ ਕਿ ਆਪਾਂ ਚੋਣਾਂ ਭੰਗ ਕਰ ਦਿੰਦੇ ਹਾਂ, ਪੰਚਾਇਤਾਂ ਭੰਗ ਕਰਕੇ ਨਵੀਆਂ ਚੋਣਾਂ ਕਰਾਉਂਦੇ ਹਾਂ, ਤੇ ਮਾਮਲਾ ਹਾਈ ਕੋਰਟ 'ਚ ਚਲਾ ਗਿਆ। ਹਾਈ ਕੋਰਟ ਨੇ ਉਹਨੂੰ ਰੱਦ ਕਰਤਾ, ਉਹਨੂੰ ਕਿਹਾ ਕਿ ਤੁਸੀਂ ਨਹੀਂ ਇਹ ਕਰ ਸਕਦੇ, ਪੰਚਾਇਤੀ ਚੋਣਾਂ ਪੂਰੇ 5 ਸਾਲ ਬਾਅਦ ਹੀ ਹੋਣਗੀਆਂ, ਜਿਹੜਾ ਉਹਨਾਂ ਦਾ ਟੈਨਿਓਰ ਬਚਦਾ। ਤੇ ਹੁਣ ਥੋੜਾ ਸਮਾਂ ਪਹਿਲਾਂ ਦੀ ਗੱਲ ਹੈ, bhaghwantmann ਸਰਕਾਰ ਨੇ ਵੀ ਐਵੇਂ ਸੋਚਿਆ ਜਦੋਂ 6 ਮਹੀਨੇ ਤੋਂ ਜ਼ਿਆਦਾ ਰਹਿੰਦੇ ਸੀਗੇ, ਔਰ 6 ਮਹੀਨੇ ਤੋਂ ਜਦੋਂ ਜ਼ਿਆਦਾ ਰਹਿੰਦੇ ਸੀ ਤਾਂ ਉਹਨੇ ਸੋਚਿਆ, ਉਹਨੇ ਪੰਚਾਇਤਾਂ ਭੰਗ ਹੀ ਕਰਤੀਆਂ, ਆਰਡਰ ਕਰ ਦਿੱਤਾ ਗਿਆ ਤੇ ਪ੍ਰਬੰਧਕ ਲਾਉਣ ਦਾ ਆਰਡਰ ਕਰਤਾ ਕਿ ਪ੍ਰਬੰਧਕ ਲਾ ਦਿਓ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ। ਫਿਰ ਮਾਮਲਾ ਹਾਈ ਕੋਰਟ ਗਿਆ, ਭਗਵੰਤ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ ਤੇ ਉਹਨਾਂ ਨੂੰ ਇਹ ਪਿੱਛੇ ਆਪਣਾ ਵਾਪਸ ਲੈਣਾ ਪਿਆ। ਕਿਉਂ? ਕਿਉਂਕਿ 6 ਮਹੀਨੇ ਤੋਂ ਪੰਚਾਇਤੀ ਰਾਜ ਸੰਸਥਾਵਾਂ ਦੇ ਚੁਣੇ ਹੋਏ, ਜਿਹੜੇ ਤੁਸੀਂ ਚੁਣੇ ਹੋਏ ਨੁਮਾਇੰਦੇ ਨੇ, ਉਹਨੂੰ ਹਟਾਉਣ ਦਾ ਕਿਸੇ ਨੂੰ ਹੱਕ ਨਹੀਂ ਹੈ ਔਰ ਇਹ ਸਾਰੇ ਮਾਮਲੇ ਦੇ ਵਿੱਚ ਸਰਕਾਰ ਦਖਲ ਨਹੀਂ ਸੀ ਦੇ ਸਕਦੀ। ਤੇ ਇਸੇ ਕਰਕੇ ਸਰਕਾਰ ਨੇ ਫਿਰ ਇੱਕ ਡਰਾਮਾ ਰਚਿਆ ਜੀ, ਗਲਤ ਰਾਏ ਦੇਤੀ, ਦੋ ਅਫਸਰ ਸਸਪੈਂਡ ਕਰਤੇ, IAS ਅਫਸਰ, ਸਕੱਤਰ ਲੈਵਲ ਦਾ, ਪ੍ਰਿੰਸੀਪਲ ਸਕੱਤਰ ਲੈਵਲ ਦਾ ਤੇ ਇੱਕ ਡਾਇਰੈਕਟਰ ਲੈਵਲ ਦਾ। ਪਰ ਸਰਕਾਰ ਨੂੰ ਨਮੋਸ਼ੀ ਭਰੀ ਹਾਰ ਹੋਈ। ਤੇ ਹੁਣ ਗੱਲ ਇਹ ਸੀ ਕਿ ਦਸੰਬਰ ਤੱਕ ਪੰਚਾਇਤਾਂ ਦੀ ਮਿਆਦ ਖਤਮ ਹੋ ਗਈ। ਪੰਚਾਇਤ ਦੀ ਮਿਆਦ ਕਦੋਂ ਮੰਨੀ ਜਾਂਦੀ ਹੈ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੇ ਪੰਚਾਇਤ ਦੀ? ਜਦੋਂ ਚੋਣ ਹੋ ਜਾਂਦੀ ਹੈ, ਚੋਣ ਹੋਣ ਤੋਂ ਬਾਅਦ ਜਿਹੜੀ ਓਥ ਹੋ ਜਾਂਦੀ ਹੈ, ਸਹੁੰ ਲੈਣ ਤੋਂ ਬਾਅਦ ਪਿੱਛੋਂ ਜਿਹੜੀ ਪਹਿਲੀ ਮੀਟਿੰਗ ਹੁੰਦੀ ਹੈ, ਉਹ ਸਾਰੀ ਉਹਨਾਂ ਮੀਟਿੰਗਾਂ ਤੋਂ ਮੰਨੀ ਜਾਂਦੀ ਹੈ ਕਿ ਹੁਣ ਇੱਦੋਂ ਤੋਂ ਇਹਨਾਂ ਸਮਾਂ ਸ਼ੁਰੂ ਹੋ ਗਿਆ ਤੇ ਅਗਲੇ 5 ਸਾਲ ਚੱਲੂਗਾ। ਹਾਂ, ਕਈ ਪੰਚਾਇਤਾਂ ਕਿਸੇ ਕੱਲੀ ਨੂੰ, ਕਿਸੇ ਬਾਕੀ ਨੂੰ, ਕਿਤੇ ਸੰਵਿਧਾਨਕ ਮਸ਼ੀਨਰੀ ਫੇਲ ਹੋ ਜੇ, ਸਾਰੀ ਪੰਚਾਇਤ ਤੇ ਕੋਈ ਕਰਪਸ਼ਨ ਦਾ ਦੋਸ਼ ਲੱਗ ਜੇ, ਕੋਈ ਹੋਰ ਹੋ ਜੇ, ਇੱਕਾ ਦੁੱਕਾ ਇਹੋ ਜਿਹੀਆਂ ਪੰਚਾਇਤਾਂ ਨੂੰ ਸਰਕਾਰ ਤੋੜ ਕੇ ਨਵੀਆਂ ਬਣਾ ਸਕਦੀ ਹੈ, ਨਵੀਆਂ ਪੰਚਾਇਤਾਂ ਦੀਆਂ ਚੋਣਾਂ ਕਰਾ ਸਕਦੀ ਹੈ, ਪਰ ਸਾਰੀਆਂ ਪੰਚਾਇਤਾਂ ਨੂੰ ਇਹ ਗੱਲ ਨਹੀਂ ਕਰ ਸਕਦੀ। ਇਸੇ ਕਰਕੇ ਇਹ ਇੱਕ ਪਰਮਾਨੈਂਟ ਸੰਸਥਾਵਾਂ ਬਣੀਆਂ ਤੇ ਜਿਹਦੇ ਚ ਲਗਾਤਾਰਤਾ ਦੇ ਵਿੱਚੋਂ ਪਿਛਲੇ 30 ਸਾਲਾਂ ਦੇ ਵਿੱਚੋਂ ਇਹਦੀਆਂ ਚੋਣਾਂ ਆਉਂਦੀਆਂ ਜਾ ਰਹੀਆਂ ਨੇ। ਹੁਣ ਚੋਣ ਕਿਵੇਂ ਹੋਣੀ ਹੈ, ਇਹ punjab ਸਰਕਾਰ ਦੇ ਅਧਿਕਾਰ 'ਚ ਹੁੰਦਾ, ਜੇ ਉਹ ਕਾਨੂੰਨ ਬਦਲੇ ਤਾਂ, ਉਹ ਵੀ ਅਸੈਂਬਲੀ 'ਚੋਂ ਕਾਨੂੰਨ ਬਦਲਣਾ ਪਏਗਾ। ਇਹ ਵੀ ਤੁਹਾਡੇ ਯਾਦ ਹੋਣਾ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਆਈ 2007 ਦੇ ਵਿੱਚ, ਉਹਨਾਂ ਨੇ ਪੰਚਾਂ ਵਿੱਚੋਂ ਸਰਪੰਚ ਚੁਣਨ ਦਾ ਇੱਕ ਤਰੀਕਾ ਲੱਭ ਲਿਆ ਸੀ, ਇੱਕ ਨੋਟੀਫਿਕੇਸ਼ਨ ਕਰ ਲਿਆ ਸੀ, 1994 ਦੇ ਐਕਟ 'ਚ ਸੋਧ ਕਰਤੀ ਸੀ, ਤਾਂ ਪੰਚਾਂ ਚੋਂ ਸਰਪੰਚ ਚੁਣੇ ਜਾਣ ਲੱਗੇ। ਸਾਰੇ ਪੰਚਾਂ ਨੂੰ ਲੱਗਿਆ ਆਪਾਂ ਵੀ ਸਰਪੰਚ ਬਣਨਾ, ਆਪਾਂ ਵੀ ਸਰਪੰਚ ਬਣਨਾ। ਹਜ਼ਾਰਾਂ ਮੁਕੱਦਮਾ punjab ਤੇ ਹਰਿਆਣਾ ਹਾਈ ਕੋਰਟ 'ਚ ਚਲਾ ਗਿਆ ਸੀਗਾ। ਆਏ ਦਿਨ ਕੋਈ ਨਾ ਕੋਈ ਗੱਲ ਰਹਿੰਦੀ ਸੀ ਔਰ ਉਹ ਚੁਣਿਆ ਇਸ ਕਰਕੇ ਸੀ ਸ਼ਾਇਦ ਕਿ ਸਾਰੇ ਸਰਪੰਚ ਆਪਣੇ ਬਣਾ ਲਾਂਗੇ। ਬਹੁਤ ਲੰਮਾ ਲੰਮਾ ਸਮਾਂ ਸਰਪੰਚ ਚੁਣੇ ਹੀ ਨਹੀਂ ਸੀ ਗਏ, ਕਿਉਂਕਿ ਕਈ ਮਾਮਲਿਆਂ ਦੇ ਵਿੱਚ ਪੰਚ ਵਿਰੋਧੀ ਧਿਰ ਦੇ ਆ ਗਏ ਸੀ ਤੇ ਸਰਪੰਚ ਇਕੱਲਾ ਉਹਨਾਂ ਦਾ, ਮਤਲਬ ਜ਼ਿਆਦਾ ਪੰਚ ਉਹਨਾਂ ਦੇ ਆ ਗਏ ਸੀ, ਇਸ ਲਈ ਸਰਪੰਚ ਨਹੀਂ ਸੀ ਚੁਣਿਆ ਜਾ ਰਿਹਾ। ਫਿਰ ਕਿਸੇ ਨੂੰ ਲਾਲਚ, ਕਿਸੇ ਨੂੰ ਥਾਣੇ, ਉਦੋਂ ਇਹ ਕਿਹਾ ਜਾਣ ਲੱਗ ਗਿਆ ਸੀ ਕਿ ਥਾਣੇਦਾਰਾਂ ਨੇ ਸਰਪੰਚ ਬਣਾਏ ਨੇ, ਪੰਚਾਇਤਾਂ ਬਣਾਈਆਂ ਨੇ ਬਹੁਤੀਆਂ, ਔਰ ਉਹ ਫਿਰ ਪਿੰਡ ਦੇ ਲੋਕਾਂ ਦੇ ਫਤਵੇ ਦਾ ਬੜਾ ਨੁਕਸਾਨ ਹੋਇਆ, ਅਕਾਲੀ ਦਲ ਨੂੰ ਵੀ ਨੁਕਸਾਨ ਹੋਇਆ। ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਧੜੇ ਬਣ ਗਏ ਪਿੰਡਾਂ ਦੇ ਵਿੱਚ, ਸਾਡੀ ਆਪਣੀ ਪਾਰਟੀ ਦੇ ਵਿੱਚ ਹੀ ਜਿਹੜੇ ਨੂੰ ਉਹਨਾਂ ਨੇ ਸਰਪੰਚ ਨਹੀਂ ਬਣਾਇਆ, ਦੂਜਾ ਉਹਨਾਂ ਨਾਲ ਨਾਰਾਜ਼ ਹੋ ਗਿਆ। ਉਹਨਾਂ ਨੇ ਫਿਰ ਅਗਲੇ ਵਾਰ ਜਾ ਕੇ ਇਹ ਸੋਧ ਕਰਤੀ ਕਿ ਨਹੀਂ, ਸੋ ਡਾਇਰੈਕਟ ਹੀ ਚੋਣ ਹੋਏਗੀ ਸਰਪੰਚ ਦੀ ਤੇ ਪੰਚਾਂ ਦੀ, ਇਹ ਪੰਚਾਂ ਰਾਹੀਂ ਚੋਣ ਨਹੀਂ ਹੋਏਗੀ। ਪਰ ਉਸ ਮਾਮਲੇ ਦੇ ਵਿੱਚ ਇੱਕ ਗੜਬੜ ਹੋ ਗਈ ਬਹੁਤ ਵੱਡੀ, ਜਮਹੂਰੀਅਤ ਨਾਲ ਮਜ਼ਾਕ ਹੋ ਗਿਆ punjab ਦੇ ਲੋਕਾਂ ਦੇ ਨਾਲ, punjab ਦੇ ਵੋਟਰਾਂ ਦੇ ਨਾਲ, ਜਿਹੜੇ ਪਿੰਡਾਂ ਦੇ ਨੇ, ਪੰਚਾਇਤੀ ਰਾਜ ਸੰਸਥਾਵਾਂ ਦੇ ਵਿੱਚ ਪਾਏ ਜਾਂਦੇ ਨੇ, ਉਹਨਾਂ ਨਾਲ ਇੱਕ ਧੱਕਾ ਹੋ ਗਿਆ। ਉਹ ਧੱਕਾ ਕੀ ਸੀ? ਜਿਹੜਾ ਓਰੀਜਨਲ ਐਕਟ ਸੀ 1994 ਦਾ ਪੰਚਾਇਤੀ ਰਾਜ ਐਕਟ, ਉਸ ਐਕਟ ਦੇ ਵਿੱਚ ਇਹ ਧਾਰਾ ਪਾਈ ਹੋਈ ਸੀ, ਕਿਉਂਕਿ ਜਮਹੂਰੀਅਤ ਨੂੰ ਮਜ਼ਬੂਤ ਕਰਨ ਦੇ ਪੱਖ ਤੋਂ ਉਹ ਧਾਰਾ ਸੀ ਕਿ 2 ਸਾਲ ਤੱਕ ਤੁਸੀਂ ਸਰਪੰਚ ਦੀ ਕਾਰਗੁਜ਼ਾਰੀ ਦੇਖੋਗੇ, ਜੇ ਉਹ ਆਪਦੇ ਵਾਅਦੇ ਪੂਰੇ ਨਹੀਂ ਕਰਦਾ, ਤੁਹਾਨੂੰ ਲੱਗਦਾ ਕਿ ਉਹਦੀ ਕਾਰਗੁਜ਼ਾਰੀ ਤੋਂ ਤੁਸੀਂ ਸੰਤੁਸ਼ਟ ਨਹੀਂ ਹੋ, ਤਾਂ ਪਿੰਡ ਦੀ gramsabha ਸਰਪੰਚ ਨੂੰ ਨੋ ਕੌਨਫੀਡੈਂਸ ਮੋਸ਼ਨ, ਬੇਭਰੋਸਗੀ ਦਾ ਮਤਾ, ਜਿਵੇਂ ਅਸੈਂਬਲੀ ਦੇ ਵਿੱਚ ਹੁੰਦਾ ਤੇ ਪਾਰਲੀਮੈਂਟ ਦੇ ਵਿੱਚ ਹੁੰਦਾ। ਜਦੋਂ ਇਹ ਹੋ ਜੇ ਕਿ ਚੀਫ ਮਿਨਿਸਟਰ ਨਾਲ ਬਹੁਤੇ ਬੰਦੇ ਨਹੀਂ ਹੈ, ਘਟ ਗਏ ਨੇ ਹੁਣ ਵੋਟਾਂ, ਤਾਂ ਕੋਈ ਵੀ ਮੋਸ਼ਨ ਲਿਆਉਂਦਾ ਇਹੋ ਜਿਹਾ ਬੇਭਰੋਸਗੀ ਦਾ, ਉਹਨੂੰ ਭਰੋਸੇ ਦਾ ਵੋਟ ਲੈਣਾ ਪੈਂਦਾ। ਜੇ ਉਹ ਘਟ ਜੇ ਉਹਦੀ ਵੋਟ ਉੱਥੇ, ਉਹਨੂੰ ਅਸਤੀਫਾ ਦੇਣਾ ਪੈਂਦਾ। ਵਾਜਪਾਈ ਦੀ ਸਰਕਾਰ 13 ਦਿਨ ਤੋਂ ਬਾਅਦ ਹੀ ਟੁੱਟ ਗਈ ਸੀ ਇਸੇ ਕਰਕੇ, ਕਿਉਂਕਿ ਕੁਝ ਵੋਟਾਂ ਇੱਕ ਦੋ ਘਟ ਗਈਆਂ ਸੀਗੀਆਂ। ਅਸੈਂਬਲੀਆਂ 'ਚ ਵੀ ਐਵੇਂ ਬਹੁਤ ਸਰਕਾਰਾਂ ਟੁੱਟੀਆਂ ਨੇ, ਕਿਉਂਕਿ ਉਹਦੇ ਨਾਲੋਂ ਬਹੁਗਿਣਤੀ ਹਟ ਗਈ ਸੀਗੀ। ਇਸੇ ਤਰੀਕੇ ਦਾ ਇੱਕ ਧਾਰਾ ਇਹ ਜੋੜੀ ਸੀ ਤਾਂ ਕਿ ਪਿੰਡਾਂ ਦੇ ਲੋਕਾਂ ਦੇ ਪ੍ਰਤੀ ਸਰਪੰਚ ਪੰਚ ਜਵਾਬਦੇਹ ਹੋਣ, ਉਹ ਉੱਪਰ ਆਪਣੇ ਹਲਕਾ ਇੰਚਾਰਜਾਂ ਪ੍ਰਤੀ ਜਾਂ ਅਫਸਰਾਂ ਪ੍ਰਤੀ ਜਵਾਬਦੇਹ ਨਾ ਹੋਣ। ਔਰ ਉਹ ਅਧਿਕਾਰ ਜਿਹੜਾ ਤੁਹਾਡੇ ਕੋਲ ਸੀ ਉਹ ਚਲਾ ਗਿਆ, ਉਸ ਐਕਟ 'ਚ ਦੁਬਾਰਾ ਵਾਪਸ ਨਹੀਂ ਕੀਤਾ। ਤੇ ਇਸੇ ਕਰਕੇ ਹੁਣ ਲਗਾਤਾਰਤਾ ਦੇ ਵਿੱਚ ਇਹ ਚੱਲ ਰਿਹਾ। punjab ਵਾਹਿਦ ਇਹੋ ਜਿਹਾ ਸੂਬਾ ਜਿੱਥੇ ਤੁਹਾਨੂੰ ਸਰਪੰਚ ਦੀ ਜਵਾਬਦੇਹੀ, ਪੰਚਾਇਤ ਦੀ ਜਵਾਬਦੇਹੀ ਦਾ ਇੱਕ ਜਿਹੜਾ ਕਦਮ ਸੀ ਉਹ ਤੁਹਾਡੇ ਅਧਿਕਾਰ ਖੇਤਰ ਚੋਂ ਬਾਹਰ ਕਰ ਦਿੱਤਾ ਗਿਆ, ਜਿਹੜੀਆਂ ਬਾਕੀ ਦੀਆਂ ਚੋਣਾਂ ਹੋਈਆਂ ਨੇ। ਇਸ ਕਰਕੇ ਇਹ ਚੀਜ਼ ਬੜੀ ਮਹੱਤਵਪੂਰਨ ਚੀਜ਼ ਗਿਣੀ ਜਾਂਦੀ ਹੈ। ਦੂਜੀ ਗੱਲ, ਜਿਹੜਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਹ ਪਾਰਟੀਆਂ ਵੱਲੋਂ ਲੜੀਆਂ ਜਾਂਦੀਆਂ ਨੇ। ਪਾਰਟੀਆਂ ਨੇ ਸਿੰਬਲ ਤੇ ਲੜਨ ਦੇ ਇਹਨਾਂ ਨੂੰ ਫੈਸਲੇ ਕੀਤੇ ਹੋਏ ਨੇ, ਆਪਣੇ ਚੋਣ ਨਿਸ਼ਾਨਾਂ ਤੇ ਵੀ ਲੜਦੀਆਂ ਨੇ ਪਾਰਟੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ। ਇਹਨਾਂ ਨਾਲ ਪਿੰਡਾਂ 'ਚ ਧੜੇਬੰਦੀ ਬੇਹੱਦ ਮਜ਼ਬੂਤ ਹੁੰਦੀ ਹੈ ਔਰ ਇਲਾਕਿਆਂ 'ਚ ਧੜੇਬੰਦੀ ਮਜ਼ਬੂਤ ਹੁੰਦੀ ਹੈ। ਇਹ ਸੰਸਥਾਵਾਂ ਕੋਈ ਵਿਧਾਨ ਬਣਾਉਣ ਵਾਲੀਆਂ, ਕੋਈ ਪਾਲਿਸੀ ਬਣਾਉਣ ਵਾਲੀਆਂ, ਨੀਤੀ ਬਣਾਉਣ ਵਾਲੀਆਂ ਸੰਸਥਾਵਾਂ ਨਹੀਂ ਹੈ। ਇਹ ਕੇਵਲ ਲਾਗੂ ਕਰਨ ਵਾਲੀਆਂ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਨੇ, ਵੱਖ-ਵੱਖ ਜਿੰਨੇ ਵੀ ਉਹਨਾਂ ਨੂੰ ਅਧਿਕਾਰ ਮਿਲੇ ਨੇ, ਉਹਨਾਂ ਨੂੰ ਅਮਲ 'ਚ ਲਿਆਉਣ ਵਾਲੀਆਂ ਨੇ। ਤਾਂ ਫਿਰ ਇਹ ਪਾਰਟੀਆਂ ਕਿਉਂ ਲੜਨ? ਇਹ ਕਿਉਂ ਨਹੀਂ ਲੋਕਾਂ ਦੇ ਵਿੱਚੋਂ ਬਿਨਾਂ ਪਾਰਟੀ ਲੜੀਆਂ ਜਾਂਦੀਆਂ? ਜਿਹੜੇ ਵੀ ਚੰਗੇ ਬੰਦੇ ਹੋਣਗੇ, ਕਿਉਂਕਿ ਬਲਾਕ ਸੰਮਤੀਆਂ 'ਚ ਵੱਡੇ ਦੋ ਪਿੰਡ ਵੀ ਹੁੰਦੇ ਨੇ, ਕਈ ਤਿੰਨ ਚਾਰ ਹੁੰਦੇ ਨੇ, ਜੇ ਛੋਟੇ ਪਿੰਡ ਹੁੰਦੇ ਨੇ, ਪੰਜ ਪਿੰਡਾਂ ਤੋਂ ਵੱਧ ਤਾਂ ਹੁੰਦੇ ਹੀ ਨਹੀਂ। ਉਸ ਇਲਾਕੇ ਦੇ ਵਿੱਚੋਂ ਤੁਸੀਂ ਆਪਣਾ ਨੁਮਾਇੰਦਾ ਕਿਉਂ ਨਹੀਂ ਚੁਣ ਸਕਦੇ ਇੱਕ ਬਿਹਤਰ ਦੇਖ ਕੇ? ਕਿਉਂ ਪਾਰਟੀ ਸਿੰਬਲਾਂ ਤੇ ਇਹ ਕੀਤੀਆਂ ਜਾਣ? ਇੱਕ ਸਮੇਂ ਤੱਕ ਜਦੋਂ bhaghwantmann ਹੋਣੀ ਨਹੀਂ ਸੀ ਬਣੇ ਚੀਫ ਮਿਨਿਸਟਰ, ਮੈਂਬਰ ਪਾਰਲੀਮੈਂਟ ਸੀ, ਇਹਦੇ ਤੇ ਜ਼ੋਰ ਦਿੰਦੇ ਰਹੇ ਆਪ। ਉਹ ਕਹਿੰਦੇ ਰਹੇ ਕਿ ਜੀ ਇਹ ਚੋਣਾਂ ਜਿਹੜੀਆਂ ਪਾਰਟੀ ਸਿੰਬਲ ਤੇ ਨਹੀਂ ਹੋਣਾ ਚਾਹੀਦਾ। ਤੁਹਾਡੇ ਕੋਲ ਹੈ, ਨੈੱਟ ਕੱਢ ਕੇ ਦੇਖ ਲਓ, ਵੀਡੀਓਜ਼ ਨੇ, ਸਾਰਾ ਕੁਝ ਹੈ। ਤਾਂ ਜਦੋਂ ਉਹੀ ਸਰਕਾਰ ਸੱਤਾ ਦੇ ਵਿੱਚ ਆ ਜਾਂਦੀ ਹੈ, ਉਹ ਕਿਉਂ ਭੁੱਲ ਜਾਂਦੀ ਹੈ? ਔਰ ਇਸੇ ਕਰਕੇ ਅੱਗੇ ਵੀ ਜੇ ਲੋਕਾਂ ਦਾ ਇਹ ਮਨ ਬਣੂਗਾ, ਜੇ ਧੜੇਬੰਦੀ ਖਤਮ ਕਰਨੀ ਹੈ, ਪਿੰਡਾਂ ਦਾ ਭਾਈਚਾਰਕ ਸਾਂਝ ਬਣਾਉਣੀ ਹੈ, ਇਲਾਕੇ ਦੇ ਵਿੱਚ ਭਾਈਚਾਰਕ ਸਾਂਝ ਬਣਾਉਣੀ ਹੈ, ਤਾਂ ਇਹ ਚੋਣਾਂ ਪਾਰਟੀਆਂ ਦੇ ਸਿੰਬਲ ਦੀ ਬਜਾਏ ਸਧਾਰਨ ਸਿੰਬਲਾਂ ਤੇ ਸਧਾਰਨ ਚੋਣ ਨਿਸ਼ਾਨਾਂ ਦੇ ਉੱਤੇ ਲੜੀਆਂ ਜਾਣੀਆਂ ਚਾਹੀਦੀਆਂ ਨੇ, ਤਾਂ ਕਿ ਇਹ ਚੋਣਾਂ ਸਾਰਥਕ ਹੋ ਸਕਣ ਬਿਹਤਰ ਤਰੀਕੇ ਦੇ ਨਾਲ। ਇਸੇ ਤਰੀਕੇ ਦੇ ਨਾਲ ਜਿਹੜਾ ਸਟੇਟ ਚੋਣ ਕਮਿਸ਼ਨ ਹੈ, ਔਰ ਉਹ ਟੁੱਥਲੈਸ ਬਾਡੀ ਦੀ ਤਰ੍ਹਾਂ ਹੈ, ਉਹਦੇ ਕੋਲ ਕੋਈ ਬਹੁਤ ਜ਼ਿਆਦਾ ਅਧਿਕਾਰ ਨਹੀਂ ਹੈ ਔਰ ਸਰਕਾਰਾਂ ਵਿੱਚ ਜੋ ਵੀ ਦਖਲ ਦੇਈ ਜਾਂਦੀਆਂ ਨੇ, ਉਹਨਾਂ ਨੂੰ ਉਸ ਤਰ੍ਹਾਂ ਦੇ ਅਧਿਕਾਰ ਵੀ ਮਿਲਣੇ ਚਾਹੀਦੇ ਨੇ ਜਿਹੜੇ ਅਧਿਕਾਰ ਕੇਂਦਰੀ ਚੋਣ ਕਮਿਸ਼ਨ ਦੇ ਕੋਲ ਨੇ। ਉਹ ਅਲੱਗ ਗੱਲ ਹੈ ਕਿ ਚਾਹੇ ਕੇਂਦਰੀ ਕੋਲ ਹੈ, ਉਹ ਵੀ ਹੁਣ ਤਾਂ ਸਰਕਾਰ ਦੇ ਤਰੀਕੇ ਦੇ ਨਾਲ ਹੀ ਚੱਲਦਾ ਬਹੁਤ ਜ਼ਿਆਦਾ ਉਸ ਲੈਵਲ ਦੇ ਉੱਤੇ, ਪਰ ਰਾਜਾਂ ਦੇ ਕਮਿਸ਼ਨ ਨੂੰ ਜੇਕਰ ਅਧਿਕਾਰ ਮਿਲ ਜਾਣ ਤਾਂ ਜਿਹੜੀਆਂ ਵਾਰਡਬੰਦੀਆਂ ਨੇ, ਜਿਹੜੀਆਂ ਵੋਟਾਂ ਬਣਨ ਦੇ ਜਾਂ ਜਿਹੜੀਆਂ ਉਹਦੇ 'ਚ ਧਾਂਦਲੀਆਂ ਹੁੰਦੀਆਂ ਨੇ, ਤਾਂ ਇੱਕ ਲੈਵਲ ਤੇ ਚੈੱਕ ਰਹਿ ਸਕਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਦੇਖਣ ਦਾ ਸਵਾਲ ਹੈ ਕਿ ਇਹ ਚੋਣਾਂ ਜਿਹੜਾ ਹਰ 5 ਸਾਲ ਬਾਅਦ ਮਿਲਣੀਆਂ, ਹੁਣ ਇਹ ਵੀ ਜਲਦੀ ਚੋਣਾਂ ਹੋਣਗੀਆਂ ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਕਰਕੇ ਦਸੰਬਰ ਦੇ ਵਿੱਚ ਇਹ ਚੋਣਾਂ ਨਹੀਂ ਹੋ ਸਕੀਆਂ। ਜੇ ਸਰਕਾਰ ਪਹਿਲਾਂ ਚਾਹੁੰਦੀ ਆਪਣੀ ਜ਼ਿੰਮੇਵਾਰੀ ਨਿਭਾਉਣਾ ਤਾਂ ਦਸੰਬਰ ਤੋਂ ਪਹਿਲਾਂ ਕੋਈ ਸਮਾਂ ਰੱਖ ਕੇ ਸਮਾਂ ਰਹਿੰਦੇ ਪੰਚਾਇਤੀ ਚੋਣਾਂ ਕਰਾਉਣ ਦਾ ਫੈਸਲਾ ਲੈ ਸਕਦੀ ਸੀ। ਹੁਣ ਉਦੋਂ ਵਾਧੂ ਸਮਾਂ ਜਾ ਰਿਹਾ, ਹੁਣ ਹੋਰ ਡਿਲੇ ਨਹੀਂ ਹੋ ਸਕਦਾ। ਜਿਹੜੀਆਂ ਬਾਈ ਇਲੈਕਸ਼ਨਾਂ ਕੁਝ ਹੋਣਗੀਆਂ ਤੇ ਅਗਲੇ ਸਮੇਂ ਦੇ ਵਿੱਚ ਚੋਣਾਂ ਆਉਣ ਵਾਲੇ ਸਮੇਂ 'ਚ ਹੋਣੀਆਂ ਨੇ। ਇਸ ਲਈ ਉਦੋਂ ਪਹਿਲਾਂ ਤੁਹਾਨੂੰ ਜਾਗਰੂਕ ਹੋਣਾ, ਤੁਹਾਡੀ ਜਾਣਕਾਰੀ ਦਾ ਹਿੱਸਾ ਬਣਨਾ ਲਾਜ਼ਮੀ ਹੈ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਦੇ ਰਹੋ Pulaangh।